ਮਹੱਲੇ ਦਾ ਅੱਖਰੀ ਅਰਥ ਹੁੰਦਾ ਹੈ ਉਤਰਨ ਦੀ ਜਗ੍ਹਾ। ਮਹੱਲੇ ਦਾ ਅਰਥ ਵਿਦਵਾਨਾਂ ਨੇ ਕੀਤਾ ਉਹ ਥਾਂ ਜਿੱਥੇ ਕੋਈ ਉਤਰਦਾ ਹੈ। ਇਹਦਾ ਆਪਾਂ ਅਰਥ ਏਦਾਂ ਕਰਾਂਗੇ ਵੀ ਜਿਹੜੀ ਜਗ੍ਹਾ ਤੇ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਉਤਰੀ, ਉਹਨੂੰ ਅਸੀਂ ਮਹੱਲਾ ਕਹਿੰਦੇ ਹਾਂ। ਜਿਵੇਂ ਪਰਮਾਤਮਾ ਦੀ ਜੋਤ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਸਰੀਰ ਅੰਦਰ ਉਤਰੀ ਤੇ ਇਸ ਨੂੰ ਕਹਿੰਦੇ ਮਹੱਲਾ ਪਹਿਲਾ। ਫਿਰ ਇਹ ਜੋਤ ਗੁਰੂ ਅੰਗਦ ਸਾਹਿਬ ਜੀ ਦੇ ਹਿਰਦੇ ਵਿੱਚ ਉਤਰ ਗਈ ਦੂਜੀ ਥਾਂ ਤੇ, ਤਾਂ ਕਰਕੇ ਹੋ ਗਿਆ ਮਹੱਲਾ ਦੂਜਾ। ਫਿਰ ਅੱਗੋਂ ਜਾ ਕੇ ਇਹੀ ਜੋਤ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿਰਦੇ ਵਿੱਚ ਉਤਰ ਗਈ, ਤਾਂ ਕਰਕੇ ਅਸੀਂ ਕਹਿ ਦਿੱਤਾ, ਮਹਾਰਾਜ ਨੇ ਬਾਣੀ 'ਚ ਕਹਿ ਦਿੱਤਾ ਮਹੱਲਾ ਤੀਜਾ। ਮਹੱਲਾ ਪੰਜਵਾਂ ਦਾ ਅੱਖਰੀ ਅਰਥ ਹੈ ਕਿ ਪੰਜਵੇਂ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਸ਼ਲੋਕ। ਧਿਆਨ ਦਿਓ, ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਬੜਾ ਪਿਆਰਾ ਬਚਨ ਕਰਦੇ। ਪਾਤਸ਼ਾਹ ਜੀ ਕਹਿੰਦੇ, ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ। ਮਹਾਰਾਜ ਸਾਹਿਬ ਜੀ ਕਹਿੰਦੇ ਜਿਹੜੀ ਸਾਧ ਦੀ ਧਰਤੀ ਆ ਨਾ, ਜਾਣੀ ਕਿ ਜਿੱਥੇ ਬਹਿ ਕੇ ਇੱਕ ਸਾਧਨਾ ਕਰਨ ਵਾਲਾ ਸਾਧਨਾ ਕਰਦਾ ਹੈ, ਤਪੱਸਿਆ ਕਰਨ ਵਾਲਾ ਤਪੱਸਿਆ ਕਰਦਾ ਹੈ, ਨਾਮ ਜਪਣ ਵਾਲਾ ਨਾਮ ਜਪਦਾ ਹੈ, ਬੰਦਗੀ ਕਰਨ ਵਾਲਾ ਬੰਦਗੀ ਕਰਦਾ ਹੈ। ਹਰ ਤਪੱਸਿਆ ਕਰਨ ਵਾਲੇ ਦਾ, ਹਰ ਬੰਦਗੀ ਕਰਨ ਵਾਲੇ ਦਾ ਆਪਣਾ ਇੱਕ ਔਰਾ ਹੁੰਦਾ ਹੈ। ਵੈਸੇ ਤਾਂ ਹਰ ਬੰਦੇ ਦਾ ਆਪਣਾ ਔਰਾ ਹੁੰਦਾ ਹੈ। ਜੇ ਕੋਈ ਨਿਤਨੇਮੀ ਹੈ, ਉਹਦਾ ਸ਼ੁੱਧ ਔਰਾ ਹੈ। ਜੇ ਕੋਈ ਵਿਭਚਾਰੀ ਹੈ, ਵਿਕਾਰੀ ਹੈ, ਉਸ ਬੰਦੇ ਦਾ ਵੀ ਔਰਾ ਹੈ, ਪਰ ਉਹਦਾ ਔਰਾ ਭੈੜਾ ਹੈ। ਇਸ ਕਰਕੇ ਜਿਹੜਾ ਉਸ ਬੰਦੇ ਦੇ ਉਸ ਔਰੇ ਅੰਦਰ ਚਲਾ ਜਾਵੇ, ਉਹਦਾ ਉਸ ਬੰਦੇ ਤੇ ਪ੍ਰਭਾਵ ਪੈਂਦਾ ਹੈ। ਬੜੇ ਖੁੱਲ੍ਹੇ ਤਰੀਕੇ ਨਾਲ ਇਹਨੂੰ ਸਮਝਣਾ। ਆਪਾਂ ਕਈ ਵਾਰੀ ਕਹਿੰਦੇ ਹਾਂ ਬੰਦਾ ਤੇ ਚੰਗਾ ਸੀ, ਪਰ ਫਲਾਨੇ ਦੀ ਸੰਗਤ ਵਿੱਚ ਬਹਿ ਗਿਆ ਤਾਂ ਕਰਕੇ ਮਾੜਾ ਹੋ ਗਿਆ। ਇਹਦਾ ਮਤਲਬ ਵੀ ਜਿਹਦੀ ਸੰਗਤ ਵਿੱਚ ਇਹ ਬੈਠਾ ਸੀ ਉਹਦਾ ਔਰਾ ਮਾੜਾ ਹੈ, ਉਹਦੇ ਖਿਆਲ ਮਾੜੇ ਨੇ, ਉਹਦਾ ਜੀਵਨ ਮਾੜਾ ਹੈ। ਇਸ ਬੰਦੇ ਦਾ ਆਪਣਾ ਔਰਾ ਕਮਜ਼ੋਰ ਸੀ, ਤਾਂ ਕਰਕੇ ਉਹਦਾ ਔਰਾ ਇਹਦੇ ਤੇ ਪਿਆ ਤੇ ਇਹ ਉਹਦੀ ਸੰਗਤ ਵਿੱਚ ਬਹਿ ਕੇ ਗਲਤ ਹੋ ਗਿਆ। ਹੁਣ ਇਹਦਾ ਦੂਜਾ ਪੱਖ ਸਮਝਣਾ। ਆਪਾਂ ਕਈ ਵਾਰੀ ਕਹਿੰਦੇ ਫਲਾਨਾ ਬੰਦਾ ਤੇ ਬੜਾ ਮਾੜਾ ਸੀ, ਪਰ ਇਸ ਸਾਧੂ ਸੰਤ ਦੀ ਸੰਗਤ ਵਿੱਚ ਜਦੋਂ ਦਾ ਗਿਆ ਏ ਨਾ, ਇਹ ਤੇ ਬੰਦਾ ਬਣ ਗਿਆ ਭਾਈ, ਚੰਗਾ ਬਣ ਗਿਆ, ਸ਼ੁੱਧ ਹੋ ਗਿਆ। ਇਹਦਾ ਮਤਲਬ ਇਹ ਹੋਇਆ ਵੀ ਸਾਧੂ ਦੀ ਸੰਗਤ ਵਿੱਚ ਗਿਆ, ਗੁਰਸਿੱਖ ਦੀ ਸੰਗਤ ਵਿੱਚ ਗਿਆ, ਉਹਦਾ ਔਰਾ ਸ਼ੁੱਧ ਸੀ, ਉਹਨੇ ਆਪਣਾ ਪ੍ਰਭਾਵ ਪਾਇਆ ਤੇ ਇਹਨੂੰ ਵੀ ਸ਼ੁੱਧ ਕਰ ਦਿੱਤਾ। ਸਾਧ ਸੰਗਤ ਜੀ, ਜਿਹੜਾ ਨਾਮ ਦਾ ਰਸੀਆ ਹੁੰਦਾ ਹੈ ਨਾ, ਬਾਣੀ ਪੜ੍ਹਨ ਵਾਲਾ ਤੇ ਨਿਤਨੇਮੀ, ਉਹਦਾ ਔਰਾ ਬੜਾ ਸ਼ੁੱਧ ਹੁੰਦਾ ਹੈ।
ਤੇ ਜਦੋਂ ਜਿਸ ਜਗ੍ਹਾ ਤੇ ਨਾਮ ਜਪਣ ਵਾਲਾ ਵਿਚਰਦਾ ਹੈ, ਸ਼ੁੱਧ ਔਰੇ ਵਾਲਾ, ਮਹਾਰਾਜ ਸਾਹਿਬ ਜੀ ਕਹਿੰਦੇ ਨੇ ਉਸ ਜਗ੍ਹਾ ਤੇ ਜੇ ਕੋਈ ਪਾਪੀ ਵਿਕਾਰੀ ਵੀ ਆ ਜਾਵੇ ਤੇ ਉਹਦਾ ਵੀ ਭਲਾ ਹੋ ਜਾਂਦਾ। ਜਿਹਨੂੰ ਅੱਜ ਮਹਾਰਾਜ ਕਹਿੰਦੇ ਕਬੀਰ ਧਰਤੀ ਸਾਧ ਕੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਸਾਧ ਦੀ ਧਰਤੀ ਹੈ, ਸਾਧਨਾ ਕਰਨ ਵਾਲੇ ਦੀ ਜਗ੍ਹਾ ਗਏ, ਸਾਧਨਾ ਕਰਨ ਵਾਲੇ ਦੀ ਸੰਗਤ ਗਏ, ਜਿਹੜਾ ਸਾਧਨਾ ਕਰਨ ਵਾਲੇ ਦਾ ਏਰੀਆ ਗਏ। ਤਸਕਰ ਬੈਸੇ ਗਾਹੇ। ਮਹਾਰਾਜ ਕਹਿੰਦੇ ਸਾਧਨਾ ਕਰਨ ਵਾਲੇ ਦੀ ਸੰਗਤ ਵਿੱਚ ਜੇ ਚੋਰ ਵੀ ਆ ਜਾਵੇ, ਤਸਕਰ ਦਾ ਅਰਥ ਹੈ ਚੋਰ। ਮਹਾਰਾਜ ਕਹਿੰਦੇ ਸਾਧਨਾ ਕਰਨ ਵਾਲੇ ਦੀ ਸੰਗਤ ਵਿੱਚ ਜੇ ਚੋਰ ਵੀ ਆ ਜਾਵੇ, ਫਿਰ ਮਹਾਰਾਜ ਕਹਿੰਦੇ ਧਰਤੀ ਭਾਰ ਨਾ ਵਿਆਪਈ। ਪਾਤਸ਼ਾਹ ਜੀ ਕਹਿੰਦੇ ਉਹ ਜਿਹੜਾ ਸਾਧਨਾ ਕਰਨ ਵਾਲੇ ਦਾ ਔਰਾ ਹੈ, ਸਾਧਨਾ ਕਰਨ ਵਾਲੇ ਦੀ ਧਰਤੀ ਹੈ, ਸਾਧਨਾ ਕਰਨ ਵਾਲੇ ਦੀ ਜਗ੍ਹਾ ਹੈ, ਉਸ ਧਰਤੀ ਦੇ ਉੱਪਰ, ਉਸ ਔਰੇ ਦੇ ਉੱਪਰ ਇਸ ਵਿਭਚਾਰੀ ਦਾ ਪ੍ਰਭਾਵ ਨਹੀਂ ਪੈਂਦਾ। ਇਸ ਕਾਮੀ ਬੰਦੇ ਦਾ, ਚੋਰ ਬੰਦੇ ਦਾ, ਮਹਾਰਾਜ ਜੀ ਕਹਿੰਦੇ ਨੇ ਕਿ ਉਹਦਾ ਭਾਰ ਉੱਥੇ ਨਹੀਂ ਪੈਂਦਾ। ਸਗੋਂ ਪਾਤਸ਼ਾਹ ਜੀ ਕਹਿੰਦੇ ਉਨ ਕਉ ਲਾਹੂ ਲਾਹੇ। ਸਗੋਂ ਮਹਾਰਾਜ ਕਹਿੰਦੇ ਨੇ ਜੇ ਕਿਤੇ ਮਾੜਾ ਬੰਦਾ ਵੀ, ਚੋਰ ਵੀ ਸਾਧ ਦੀ ਸੰਗਤ ਵਿੱਚ ਆ ਜਾਵੇ ਤੇ ਸਾਧ ਦੀ ਚੋਰ ਦੀ ਸੰਗਤ ਕਰਕੇ ਸਾਧ ਚੋਰ ਨਹੀਂ ਬਣਦਾ, ਸਗੋਂ ਸਾਧ ਚੋਰ ਨੂੰ ਵੀ ਸਾਧ ਬਣਾ ਲੈਂਦਾ। ਗੱਲ ਆਪ ਜੀ ਦੇ ਸਮਝ ਵਿੱਚ ਆਈ ਵੀ ਉਹਦੀ ਇੰਨੀ ਸਾਧਨਾ ਹੈ ਵੀ ਜੇ ਉਹ ਮਾੜਾ ਬੰਦਾ ਵੀ ਉਹਦੇ ਕੋਲ ਆ ਜਾਏਗਾ ਤੇ ਮਾੜੇ ਬੰਦੇ ਦੀ ਸੰਗਤ ਵਿੱਚ ਬਹਿ ਕੇ ਸਾਧ ਚੋਰ ਨਹੀਂ ਬਣਦਾ, ਸਗੋਂ ਸਾਧ ਚੋਰ ਨੂੰ ਵੀ ਸਾਧ ਬਣਾ ਲੈਂਦਾ ਹੈ। ਇੱਕ ਉਦਾਹਰਣ ਦਿਆਂ, ਆਪਾਂ ਸਾਰੇ ਇਸ ਘਟਨਾ ਨੂੰ ਜਾਣਦੇ ਹਾਂ, ਪਰ ਸੰਖੇਪ 'ਚ ਹੀ ਬੇਨਤੀ ਕਰਨੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੇਲੇ ਇੱਕ ਬੜਾ ਪਿਆਰਾ ਸਿੱਖ ਹੋਇਆ ਬਹਾਦਰ ਬਾਬਾ ਬਿਧੀ ਚੰਦ ਸਾਹਿਬ। ਇਹਨਾਂ ਦੇ ਜੀਵਨ ਵਿੱਚ ਲਿਖਿਆ ਵੀ ਇਹ ਗੁਰੂ ਕੀ ਸੰਗਤ ਵਿੱਚ ਆਉਣ ਤੋਂ ਪਹਿਲਾਂ ਕੁਝ ਘਟੀਆ ਇਨਸਾਨਾਂ ਦੀ ਸੰਗਤ ਵਿੱਚ ਵਿਚਰਦੇ ਸਨ, ਇਸ ਕਰਕੇ ਚੋਰੀ ਆਦਿਕ ਕਰਦੇ, ਸੁਭਾਅ ਬਣ ਗਿਆ ਕਿਉਂਕਿ ਉਹ ਸੰਗਤ ਮਾੜੇ ਬੰਦਿਆਂ ਦੀ ਹੋ ਗਈ। ਇੱਕ ਵਾਰੀ ਐਸਾ ਕਰਮ ਹੋਇਆ ਵੀ ਇਹਨਾਂ ਨੇ ਇੱਕ ਨਗਰ ਦੇ ਵਿੱਚੋਂ, ਇੱਕ ਪਿੰਡ ਵਿੱਚੋਂ ਕੁਝ ਮੱਝਾਂ ਚੋਰੀ ਕਰ ਲਈਆਂ ਤੇ ਜਦੋਂ ਮੱਝਾਂ ਮਾਲ ਡੰਗਰ ਚੋਰੀ ਕਰਕੇ ਦਰਿਆ ਟਪਾ ਕੇ ਮਾਝੇ ਵਾਲੇ ਪਾਸੇ ਲੰਘੇ ਨਾ, ਤੇ ਸਾਧ ਸੰਗਤ ਜੀ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ। ਪਿੰਡ ਵਾਲੇ ਇੱਕ ਵਹੀਰ ਲੈ ਕੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਤੇ ਇਸ ਚੋਰ ਦੇ ਪਿੱਛੇ ਉਤਰੇ। ਸਾਧ ਸੰਗਤ ਜੀ, ਚੋਰ ਮੱਝਾਂ ਨੂੰ ਲਈ ਜਾ ਰਿਹਾ, ਲਈ ਜਾ ਰਿਹਾ, ਪਰ ਜਦੋਂ ਇਹਨੂੰ ਪਤਾ ਲੱਗਾ ਵੀ ਕੁਝ ਲੋਕ ਮੈਨੂੰ ਫੜਨ ਵਾਸਤੇ ਮੇਰੇ ਪਿੱਛੇ ਆ ਰਹੇ ਆ ਤੇ ਕੁਝ ਮਿੰਟਾਂ ਦੇ ਬਾਅਦ ਉਹਨਾਂ ਲੋਕਾਂ ਨੇ ਮੈਨੂੰ ਫੜ ਲੈਣਾ ਹੈ।
ਮੈਨੂੰ ਮਾਰ ਦੇਣਗੇ। ਸਾਧ ਸੰਗਤ ਜੀ, ਉਦੋਂ ਉਹਨੂੰ ਹੋਰ ਤੇ ਕੋਈ ਸਬੱਬ ਨਾ ਮਿਲਿਆ। ਚੋਹਲਾ ਸਾਹਿਬ ਦੇ ਲਾਗੇ ਇੱਕ ਪਿੰਡ ਹੈ ਰਤੋਕੇ, ਉਸ ਪਿੰਡ ਦੇ ਏਰੀਏ ਵਿੱਚ ਇੱਕ ਗੁਰੂ ਕਾ ਮਹਾਨ ਤਪਸਵੀ ਬੰਦਗੀ ਵਾਲਾ ਸਿੱਖ ਰਹਿੰਦਾ, ਇਹਦਾ ਨਾਮ ਹੈ ਭਾਈ ਅਦਲੀ ਜੀ। ਭਾਈ ਅਦਲੀ ਜੀ ਆਪਣੇ ਸਥਾਨ ਤੇ ਬੰਦਗੀ ਕਰ ਰਹੇ ਆ, ਨਾਮ ਜਪ ਰਹੇ ਆ। ਤੇ ਸਾਧ ਸੰਗਤ ਜੀ, ਜਿੱਥੇ ਬਹਿ ਕੇ ਉਹ ਨਾਮ ਜਪਦੇ ਨਾ, ਤਪੱਸਿਆ ਕਰਦੇ, ਉਹਦੇ ਲਾਗੇ ਪਾਣੀ ਦਾ ਇੱਕ ਟੋਭਾ ਹੈ, ਜਲ ਖਲੋਤਾ ਹੋਇਆ ਹੈ। ਇਸ ਚੋਰ ਨੇ ਆਪਣੇ ਸਾਰੇ ਦੇ ਸਾਰੇ ਪਸ਼ੂ ਉਸ ਪਾਣੀ ਵਿੱਚ ਵਾੜ ਦਿੱਤੇ ਤੇ ਆਪ ਬਾਬਾ ਭਾਈ ਅਦਲੀ ਸਾਹਿਬ ਜੀ ਦੀ ਸੰਗਤ ਵਿੱਚ ਆ ਗਏ। ਸੰਗਤ ਵਿੱਚ ਆ ਕੇ ਮੱਥਾ ਟੇਕਿਆ, ਮਹਾਂਪੁਰਖੋ, ਮੈਂ ਤੁਹਾਡੀ ਸੰਗਤ ਵਿੱਚ ਆ ਗਿਆ ਤੇ ਝੂਠ ਨਹੀਂ ਬੋਲਿਆ ਕੋਈ। ਕਹਿਣ ਲੱਗਾ, ਮਹਾਂਪੁਰਖੋ, ਜ਼ਿੰਦਗੀ ਭਰ ਇਹ ਕਰਮ ਕੀਤਾ ਤੇ ਅੱਜ ਵੀ ਆਹ ਕੰਮ ਕਰ ਲਿਆ ਵੀ ਪਸ਼ੂ ਚੋਰੀ ਕਰ ਲਏ ਆ। ਤੇ ਮਹਾਰਾਜ, ਜਿਨ੍ਹਾਂ ਦੇ ਪਸ਼ੂ ਨੇ, ਜਿਨ੍ਹਾਂ ਦੇ ਡੰਗਰ ਨੇ, ਜਿਨ੍ਹਾਂ ਦਾ ਮਾਲ ਹੈ, ਉਹ ਮੇਰੇ ਪਿੱਛੇ ਆ ਰਹੇ ਆ। ਤੇ ਜੇ ਤੁਸੀਂ ਕਿਰਪਾ ਕਰਕੇ ਅੱਜ ਮੈਨੂੰ ਬਚਾ ਲਓ ਤਾਂ ਅੱਜ ਤੋਂ ਬਾਅਦ ਮੈਂ ਤੋਬਾ ਕਰਾਂਗਾ, ਇਹ ਕਰਮ ਨਹੀਂ ਕਰਦਾ। ਸੁਭਾਵਕ ਉਸ ਗੁਰੂ ਕੇ ਸਿੱਖ ਨੇ, ਬਾਬਾ ਭਾਈ ਅਦਲੀ ਸਾਹਿਬ ਜੀ ਨੇ ਆਖਿਆ ਵੀ ਇੱਥੇ ਬਹਿ ਜਾ ਤੇ ਨਾਮ ਜਪ। ਕੁਛ ਵਿਦਵਾਨਾਂ ਇਹ ਵੀ ਲਿਖਿਆ ਵੀ ਮਾਲਾ ਦਿੱਤੀ। ਸਾਧ ਸੰਗਤ ਜੀ, ਨਾਮ ਜਪਣ ਲੱਗ ਪਿਆ, ਬੰਦਗੀ ਕਰਨ ਲੱਗ ਪਿਆ, ਤਪੱਸਿਆ ਕਰਨ ਲੱਗ ਪਿਆ, ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਿਆ। ਓਨੇ ਸਮੇਂ ਨੂੰ ਉਹ ਲੋਕ ਪਿੱਛੋਂ ਆਏ ਜਿਨ੍ਹਾਂ ਦਾ ਮਾਲ ਡੰਗਰ ਅਸਬਾਬ ਗਏ। ਉਹਨਾਂ ਆ ਕੇ ਆਖਿਆ, ਬਾਬਾ, ਤੇਰੇ ਅਸਥਾਨ ਤੇ ਨਾ ਸਾਡਾ ਚੋਰ ਆਇਆ, ਚੋਰ। ਤੇ ਬਾਬਾ ਭਾਈ ਅਦਲੀ ਸਾਹਿਬ ਨੇ ਸੁਣਿਆ ਤੇ ਹੱਸ ਕੇ ਕਹਿਣ ਲੱਗੇ ਵੀ ਇੱਥੇ ਚੋਰਾਂ ਦਾ ਕੋਈ ਕੰਮ ਨਹੀਂ, ਇੱਥੇ ਸਾਰੇ ਸਾਧ ਹੀ ਆ, ਇੱਥੇ ਚੋਰ ਹੈ ਹੀ ਨਹੀਂ ਕੋਈ। ਉਹਨਾਂ ਆਖਿਆ, ਨਹੀਂ, ਅਸੀਂ ਵੇਖਣਾ ਹੈ। ਤੇ ਬਾਬਾ ਭਾਈ ਅਦਲੀ ਸਾਹਿਬ ਨੇ ਆਖਣਾ, ਵੇਖਣਾ ਕਿ ਇੱਕ ਮੈਂ ਬੈਠਾ, ਇੱਕ ਆ ਬੈਠਾ, ਜੇ ਇਹਨੂੰ ਵੇਖ ਲਓ ਤੁਹਾਡਾ ਚੋਰ ਆ। ਤੇ ਉਹਨਾਂ ਨੇ ਵੇਖਿਆ ਪਰ ਪਹਿਚਾਣ ਨਹੀਂ ਪਾਏ। ਫਿਰ ਉਹਨਾਂ ਨੇ ਆਖਿਆ, ਤੁਹਾਡੇ ਅਸੀਂ ਟੋਭੇ ਵਿੱਚ ਵੇਖਣਾ ਹੈ। ਭਾਈ ਅਦਲੀ ਸਾਹਿਬ ਨੇ ਆਖਿਆ, ਉੱਥੇ ਜਾ ਕੇ ਵੇਖੋ। ਉੱਥੇ ਜਾ ਕੇ ਵੇਖਿਆ ਤੇ ਸਾਧ ਸੰਗਤ ਜੀ, ਜਿਹੜੇ ਪਸ਼ੂਆਂ ਦੇ ਹੁਲੀਏ ਸਨ ਉਹ ਹੁਲੀਏ ਹੀ ਬਦਲ ਗਏ। ਉਹਨਾਂ ਨੇ ਮੁੜ ਕੇ ਆ ਕੇ ਲੋਕਾਂ ਨੇ ਬਾਬਾ ਭਾਈ ਅਦਲੀ ਸਾਹਿਬ ਤੋਂ ਮਾਫੀ ਮੰਗੀ, ਕਹਿਣ ਲੱਗੇ, ਗੁਰਮੁਖੋ, ਖਿਮਾ ਕਰਿਓ, ਅਸੀਂ ਭੁਲੇਖੇ ਨਾਲ ਤੁਹਾਡੇ ਤੇ ਉਂਗਲ ਚੁੱਕੀ ਆ, ਤੁਹਾਡੇ ਡੇਰੇ ਵਿੱਚ ਸੱਚੀ ਚੋਰ ਨਹੀਂ, ਸਾਧ ਹੀ ਰਹਿੰਦੇ, ਇਹ ਵੀ ਸਾਧ ਹੀ ਆ। ਉਹ ਚਲੇ ਗਏ। ਤੇ ਜਦੋਂ ਚਲੇ ਗਏ ਨਾ, ਤੇ ਇਸ ਬੰਦੇ ਨੇ ਜਿਹੜਾ ਲੈ ਕੇ ਆਇਆ ਸੀ ਮਾਲ ਅਸਬਾਬ, ਉੱਠਿਆ, ਉਸ ਮਹਾਨ ਗੁਰੂ ਕੇ ਸਿੱਖ ਦੇ ਚਰਨਾਂ ਤੇ ਮੱਥਾ ਟੇਕ ਕੇ ਆਖਿਆ, ਕਹਿਣ ਲੱਗਾ, ਬਾਬਾ ਤੇਰਾ ਧੰਨਵਾਦ ਹੈ, ਤੂੰ ਬਚਾ ਲਿਆ ਅੱਜ। ਜੇ ਅੱਜ ਨਾ ਬਚਾਉਂਦਾ ਤੇ ਜ਼ਿੰਦਗੀ ਦਾ ਅੰਤ ਹੋ ਜਾਣਾ ਸੀ। ਮਹਾਰਾਜ ਕਿਰਪਾ ਕਰੋ, ਇਹ ਮੰਤਰ ਕਿਤੇ ਮੈਨੂੰ ਵੀ ਦੇ ਛੱਡੋ ਜਿਹੜੇ ਮੰਤਰ ਨਾਲ ਬਚਾਇਆ ਜੇ। ਉਸ ਮਹਾਨ ਗੁਰੂ ਕੇ ਸਿੱਖ ਨੇ ਆਖਿਆ, ਉਹਨੇ ਆਖਿਆ, ਇਹ ਮੰਤਰ ਮੇਰਾ ਨਹੀਂ, ਇਹ ਮੰਤਰ ਗੁਰੂ ਦਾ ਹੈ, ਤੇ ਜੇ ਤੂੰ ਕਵੇਂ ਤੇ ਮੈਂ ਤੈਨੂੰ ਗੁਰੂ ਦੀ ਸੰਗਤ ਵਿੱਚ ਲੈ ਜਾਵਾਂ। ਸਾਧ ਸੰਗਤ ਜੀ, ਫਿਰ ਉਹਨਾਂ ਆਖਿਆ, ਲੈ ਕੇ ਜਾਓ। ਹੋਇਆ ਏਦਾਂ ਕਿ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਭਾਈ ਅਦਲੀ ਸਾਹਿਬ ਜੀ ਗੁਰੂ ਅਰਜਨ ਸਾਹਿਬ ਜੀ ਦੀ ਸੰਗਤ ਵਿੱਚ ਲੈ ਕੇ ਆਏ, ਜਿੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਬਾ ਭਾਈ ਅਦਲੀ ਸਾਹਿਬ ਨੂੰ ਵੀ ਗਲ ਨਾਲ ਲਾਇਆ।
ਤੇ ਗਲ ਨਾਲ ਲਾ ਕੇ ਆਖਿਆ ਸੀ, ਧੰਨ ਸਿੱਖੀ। ਅਸਲ ਸਿੱਖੀ ਇਹ ਗਏ ਵੀ ਜੇ ਸਿੱਖ ਦੀ ਸ਼ਰਨ ਵਿੱਚ ਚੋਰ ਵੀ ਆ ਜਾਵੇ ਤੇ ਉਹਦੇ ਜੀਵਨ ਦਾ ਇੰਨਾ ਪ੍ਰਭਾਵ ਪੈ ਜਾਵੇ ਵੀ ਚੋਰ ਚੋਰ ਨਾ ਰਵੇ, ਚੋਰ ਸਾਧ ਬਣ ਜਾਏ। ਜੇ ਵਿਭਚਾਰੀ ਕਾਮੀ ਕ੍ਰੋਧੀ ਬੰਦਾ ਵੀ ਆ ਜਾਵੇ ਤੇ ਸਿੱਖ ਦੇ ਜੀਵਨ ਦਾ ਇੰਨਾ ਪ੍ਰਭਾਵ ਪਵੇ ਵੀ ਉਹਦੇ ਲਾਗੇ ਬਹਿ ਕੇ ਬਹਿਣ ਵਾਲਿਆਂ ਦਾ ਮਨ ਵੀ ਠੰਡਾ ਹੋ ਜਾਏ। ਬਹਾਦਰ ਬਿਧੀ ਚੰਦ ਸਾਹਿਬ ਨੇ ਵੀ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ। ਸਤਿਗੁਰੂ ਮਹਾਰਾਜ ਨੇ ਬੜੇ ਪਿਆਰ ਨਾਲ ਆਖਿਆ, ਕਹਿਣ ਲੱਗੇ, ਬਿਧੀ ਚੰਦਾ, ਐਨਰਜੀ ਹੈ ਆ ਤੇਰੇ ਕੋਲ, ਬਹਾਦਰਤਾ ਹੈ ਆ ਤੇਰੇ ਕੋਲ, ਪਰ ਇਹਨੂੰ ਪੁੱਠੇ ਪਾਸੇ ਨਾ ਲਾ, ਜੇ ਸਿੱਖੀ ਕਮਾਉਣ ਵਾਲੇ ਪਾਸੇ ਲਾਵੇਂ ਤੇ ਤੇਰਾ ਜਨਮ ਸਫਲ ਹੋ ਜਾਏ। ਸਾਧ ਸੰਗਤ ਜੀ, ਫਿਰ ਐਸੀ ਸਿੱਖੀ ਕਮਾਈ ਬਾਬਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਕਿ ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਸੀ, ਬਿਧੀ ਚੰਦ ਛੀਨਾ, ਛੀਨਾ ਉਹਨਾਂ ਦਾ ਨਗਰ ਹੈ। ਬਾਬਾ ਬਿਧੀ ਚੰਦ ਸਾਹਿਬ ਦਾ ਜਨਮ ਛੀਨੇ ਪਿੰਡ ਵਿੱਚ ਹੋਇਆ ਹੈ, ਭਿੱਖੀਵਿੰਡ ਦੇ ਲਾਗੇ ਸੁਰ ਸਿੰਘ ਤੋਂ ਅੱਗੇ ਪੈਂਦਾ ਹੈ। ਮਹਾਰਾਜ ਨੇ ਆਖਿਆ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਮਹਾਰਾਜ ਨੇ ਆਖਿਆ, ਬਿਧੀ ਚੰਦਾ ਤੂੰ ਮੇਰਾ ਸੀਨਾ ਬਣ ਗਿਆ। ਕਹਿਣ ਦਾ ਭਾਵ ਸਿਰਫ ਇੰਨਾ ਕਿ ਅੱਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਬੀਰ ਧਰਤੀ ਸਾਧ ਕੀ। ਮਹਾਰਾਜ ਨੇ ਆਖਿਆ, ਜਿੱਥੇ ਸਾਧ ਗਏ, ਤਪੱਸਿਆ ਕਰਨ ਵਾਲਾ ਬੈਠਾ, ਬੰਦਗੀ ਕਰਨ ਵਾਲਾ ਬੈਠਾ ਗਏ, ਤਸਕਰ ਵੈਸੇ ਗਾਗੇ। ਜੇ ਤਪੱਸਿਆ ਕਰਨ ਵਾਲੇ ਦੇ ਏਰੀਏ ਵਿੱਚ, ਉਹਦੇ ਔਰੇ ਵਿੱਚ, ਉਹਦੇ ਲਾਗੇ ਚੋਰ ਵੀ ਆ ਜਾਏ ਤੇ ਮਹਾਰਾਜ ਨੇ ਆਖਿਆ ਧਰਤੀ ਭਾਰ ਨਾ ਵਿਆਪਈ। ਪਾਤਸ਼ਾਹ ਜੀ ਕਹਿੰਦੇ ਉਹ ਧਰਤੀ ਜਿਹੜੀ ਸਾਧ ਦੀ ਧਰਤੀ ਆ, ਜਿੱਥੇ ਤਪੱਸਿਆ ਕਰਨ ਵਾਲਾ ਰਹਿੰਦਾ ਹੈ, ਸਾਧਨਾ ਕਰਨ ਵਾਲਾ ਰਹਿੰਦਾ, ਉਹ ਧਰਤੀ ਜਿਹੜੀ ਕਿ ਉਹ ਚੋਰ ਦਾ ਭਾਰ ਨਹੀਂ ਬਣਦੀ, ਉਹਨੂੰ ਬੁਰਾ ਨਹੀਂ ਲੱਗਦਾ। ਮਹਾਰਾਜ ਕਹਿੰਦੇ ਨੇ ਸਗੋਂ ਉਨ ਕਉ ਲਾਹੂ ਲਾਗੇ, ਸਗੋਂ ਚੋਰ ਨੂੰ ਹੀ ਉਹਦਾ ਲਾਭ ਹੁੰਦਾ ਹੈ। ਚੋਰ ਦਾ ਪ੍ਰਭਾਵ ਸੰਤ ਤੇ ਨਹੀਂ ਪੈਂਦਾ। ਸਗੋਂ।